ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਚੰਨੋ ਪਹੁੰਚੇ ਹੋਏ ਹਾਂਗੇ ਜੀ। ਅੱਜ ਆਪਾਂ ਤੁਹਾਨੂੰ ਚੰਨੋ ਦੀ ਸਾਰੀਆਂ ਫਿਰਨੀਆਂ ਤੇ ਸਾਰੀਆਂ ਗਲੀਆਂ ਦਿਖਾਵਾਂਗੇ। ਇਸ ਪਿੰਡ ਦੀ ਵੋਟ ਵੀ ਜੀ ਘੱਟੋ ਘੱਟ ਬਾਰਾਂ ਸੌ ਆਪਾਂ ਨੇ ਪੁੱਛੀ ਹੈਗੀ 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 ਤੇ ਅੱਜ ਫਿਰ ਆਪਾਂ ਤੁਹਾਨੂੰ ਹੁਣ ਪਿੰਡ ਚੰਨੋ ਵਿੱਚ ਲੈ ਕੇ ਚੱਲਦੇ ਆਂਗੇ।
ਆਜੋ ਜੀ, ਆਪਾਂ ਹੁਣ ਪਿੰਡ ਵਿੱਚ ਐਂਟਰ ਹੋਵਾਂਗੇ ਤੇ ਪਿੰਡ ਵਿੱਚ ਐਂਟਰ ਹੁੰਦੇ ਆਪਾਂ ਤੁਹਾਨੂੰ ਸਾਰਾ ਪਿੰਡ ਵੀ ਦਿਖਾਵਾਂਗੇ ਤੇ ਸਾਰਾ ਬਾਜ਼ਾਰ ਵੀ ਦਿਖਾਵਾਂਗੇ। ਆਜੋ ਆਪਾਂ ਹੁਣ ਪਿੰਡ ਵਿੱਚ ਐਂਟਰ ਹੋਏ, ਸਭ ਤੋਂ ਪਹਿਲਾਂ ਆਪਾਂ ਨੇ ਦੇਖੀ ਮੰਡੀ। ਮੰਡੀ ਵਿੱਚ ਆਪਾਂ ਨੇ ਸਿਰਫ ਪਾਥੀਆਂ ਹੀ ਦੇਖੀਆਂ ਤੇ ਆਪਾਂ ਅੱਗੇ ਅੱਗੇ ਚੱਲਦੇ ਜਾਵਾਂਗੇ ਤੇ ਫਿਰ ਆਪਾਂ ਨੇ ਵਿਸ਼ਵਕਰਮਾ ਮੰਦਿਰ ਦੇਖਿਆ ਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਚੱਲਾਂਗੇ। ਫਿਰ ਆਪਾਂ ਬਾਜ਼ਾਰ ਵਿੱਚ ਐਂਟਰ ਹੋਵਾਂਗੇ ਤੇ ਅੱਗੇ ਅੱਗੇ ਚੱਲਦੇ ਜਾਵਾਂਗੇ। ਪਿੰਡ ਚੰਨੋ ਜੀ ਬਹੁਤ ਛੋਟਾ ਜਿਹਾ ਇੱਕ ਪਿੰਡ ਹੈਗਾ, ਜਿਸ ਨੂੰ ਤਹਿਸੀਲ ਪਟਿਆ ਜਿਸ ਨੂੰ ਤਹਿਸੀਲ ਭਵਾਨੀਗੜ੍ਹ ਤੇ ਜ਼ਿਲ੍ਹਾ ਸੰਗਰੂਰ ਪੈਂਦਾ ਗਾ ਜੀ। ਅਤੇ ਆਪਾਂ ਸਾਰਾ ਬਾਜ਼ਾਰ ਵੀ ਦਿਖਾਵਾਂਗੇ, ਨਾਲ ਨਾਲ ਚੱਲਦੇ ਜਾਵਾਂਗੇ। ਤੁਸੀਂ ਆਪਣੇ ਨਾਲ ਜੁੜੇ ਰਹੋ ਅਤੇ ਬਹੁਤ ਵਧੀਆ ਲੱਗਿਆ ਪਿੰਡ ਦੇਖ ਕੇ। ਆਹ ਤੁਸੀਂ ਸਾਹਮਣੇ ਬਾਜ਼ਾਰ ਦੇ ਦੇਖ ਸਕਦੇ ਹੋ, ਬਜਾਜ ਫਾਈਨੈਂਸ ਹੋ ਗਿਆ। ਆਹ ਬਾਈ ਵੀ ਵੀਡੀਓ ਬਣਵਾ ਕੇ ਬਹੁਤ ਖੁਸ਼ ਆ, ਕਹਿੰਦਾ ਬਾਈ ਮੇਰੀ ਵੀ ਆਪਣੀ ਵੀ ਇੱਕ ਵੀਡੀਓ ਜ਼ਰੂਰ ਤੁਸੀਂ ਲਵੋ। ਅਤੇ ਆਪਾਂ ਅੱਗੇ ਅੱਗੇ ਚੱਲਦੇ ਜਾਵਾਂਗੇ, ਆਪਾਂ ਸਾਰੇ ਸਾਰੇ ਬਾਜ਼ਾਰ ਦੀ ਵੀਡੀਓ ਲਵਾਂਗੇ ਅਤੇ ਬਹੁਤ ਵਧੀਆ ਲੱਗਿਆ ਵੀਡੀਓ ਬਣਾ ਕੇ। ਬਹੁਤ ਛੋਟਾ ਜਿਹਾ ਅਤੇ ਦੋ ਪਾਸੇ ਇਹ ਪਿੰਡ ਹੈਗਾ। ਆਪਾਂ ਫਿਰ ਆਹ ਸਾਹਮਣੇ ਗੁਰੂ ਘਰ ਦੇਖ ਰਹੇ ਹਾਂ। ਗੁਰੂ ਘਰ ਦੇਖਦੇ ਆਪਾਂ ਨਾਲ ਨਾਲ ਚੱਲਦੇ ਜਾਵਾਂਗੇ ਅਤੇ ਆਪਾਂ ਵੀਡੀਓ ਬਣਾਉਂਦੇ ਜਾਵਾਂਗੇ। ਆਪਾਂ ਹੁਣ ਤੁਹਾਨੂੰ ਸਾਰਾ ਇੱਕ ਪਿੰਡ ਵਿੱਚ ਵੀ ਲੈ ਕੇ ਚੱਲਾਂਗੇ ਅਤੇ ਪਿੰਡ ਬਹੁਤ ਛੋਟਾ ਜਿਹਾ ਪਿੰਡ ਹੈਗਾ, ਬਹੁਤ ਸੋਹਣਾ ਅਤੇ ਵਧੀਆ ਬਣਿਆ ਪਿੰਡ ਹੈਗਾ ਜੀ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਵੀ ਇਹਦੇ ਰੋਡ 'ਤੇ ਹੀ ਪਿੰਡ ਵਸਿਆ ਹੋਇਆ ਹੈਗਾ ਇਹ, ਵੀ ਜਿਸ ਨੂੰ ਤਹਿਸੀਲ ਭਵਾਨੀਗੜ੍ਹ ਅਤੇ ਜ਼ਿਲ੍ਹਾ ਸੰਗਰੂਰ ਪੈਂਦਾ ਹੈਗਾ ਜੀ। ਆਪਾਂ ਅੱਗੇ ਅੱਗੇ ਚੱਲੀ ਜਾਵਾਂਗੇ ਅਤੇ ਨਾਲ ਨਾਲ ਆਪਾਂ ਤੁਹਾਨੂੰ ਪਿੰਡ ਦੀ ਸਾਰੀ ਜਾਣਕਾਰੀ ਵੀ ਦੇਵਾਂਗੇ। ਅਤੇ ਆਜੋ ਆਪਾਂ ਹੁਣ ਅੱਗੇ ਪਿੰਡ ਵਿੱਚ ਐਂਟਰ ਹੋਵਾਂਗੇ ਅਤੇ ਸਾਰਾ ਇਹ ਬਾਜ਼ਾਰ ਵੀ ਦਿਖਾਵਾਂਗੇ। ਹੁਣ ਇਹ ਸਿਰਫ ਦੇਖਣ ਨੂੰ ਆਪਾਂ ਨੂੰ ਇੱਕ ਪਿੰਡ ਨਹੀਂ, ਸ਼ਹਿਰ ਦੀ ਤਰ੍ਹਾਂ ਹੀ ਲੱਗਦਾ ਹੈਗਾ, ਕਿਉਂਕਿ ਇਹ ਆਲੇ ਦੁਆਲੇ ਬਹੁਤ ਸਾਰੀਆਂ ਦੁਕਾਨਾਂ ਬਣ ਚੁੱਕੀਆਂ, ਕਿਉਂਕਿ ਇਹ ਇੱਕ ਰੋਡ 'ਤੇ ਵੀ ਆ ਪਿੰਡ, ਤਾਂ ਕਰਕੇ ਇਹ ਹੁਣ ਪਿੰਡ ਨਹੀਂ ਇੱਕ ਤਰ੍ਹਾਂ ਦਾ ਸ਼ਹਿਰ ਹੀ ਲੱਗਦਾ। ਅਤੇ ਅੱਜ ਹੁਣ ਪਿੰਡ ਵਿੱਚ ਐਂਟਰ ਹੋ ਗਏ ਜੀ। ਸਾਰਾ ਪਿੰਡ ਆਪਾਂ ਤੁਹਾਨੂੰ ਦਿਖਾ ਦਿੱਤਾ। ਮਿਲਦੇ ਆਪਾਂ ਹੁਣ ਆਪਣੇ ਅਗਲੇ ਪਿੰਡ ਵਿੱਚ। ਆਪਾਂ ਚੈਨਲ ਕਰ ਲਓ ਸਬਸਕ੍ਰਾਈਬ ਜੀ।